ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਦੱਸ ਦਈਏ, ਪਠਾਨਕੋਟ ਦੇ ਸਰਕਾਰੀ ਹਸਪਤਾਲ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਰਿਪਰੈਜ਼ੈਂਟੇਟਿਵ ਦੀ ਮੁਲਾਕਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਡਾਕਟਰਸ ਦੇ ਨਾਲ। ਜੇਕਰ ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੀ, ਤਾਂ ਸਰਕਾਰ ਦੇ ਵੱਲੋਂ ਲਗਾਤਾਰ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਮੈਡੀਕਲ ਰਿਪਰੈਜ਼ੈਂਟੇਟਿਵ ਜਿਹੜੇ ਨੇ ਉਹਨਾਂ ਦੇ ਨਾਲ ਗੱਲਬਾਤ ਨਾ ਕੀਤੀ ਜਾਵੇ ਤੇ ਉਹਨਾਂ ਕੋਲੋਂ ਦਵਾਈਆਂ ਜਿਹੜੀਆਂ ਨੇ ਉਹ ਨਾ ਲਈਆਂ ਜਾਣ, ਜੋ ਕਿ ਸਿਵਲ ਹਸਪਤਾਲ ਦੇ ਵਿੱਚ ਲੈਣਾ ਗੈਰ ਕਾਨੂੰਨੀ ਹੈ। ਤੇ ਇਹਨਾਂ ਹਦਾਇਤਾਂ ਦੀ ਉਲੰਘਣਾ ਕਰਦੇ ਹੋਏ ਕੁਝ ਡਾਕਟਰਸ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਸਰਕਾਰੀ ਡਿਸਪੈਂਸਰੀ ਦੇ ਵਿੱਚ, ਜੋ ਸਿਵਲ ਹਸਪਤਾਲ ਦੇ ਵਿੱਚ ਹੁੰਦੀ ਹੈ, ਉੱਥੋਂ ਦੀ ਪ੍ਰੈਸਕ੍ਰਿਪਸ਼ਨ ਦੇ ਨਾਲ, ਡਾਕਟਰ ਦੀ ਪ੍ਰੈਸਕ੍ਰਿਪਸ਼ਨ ਦੇ ਨਾਲ ਹੀ ਉੱਥੋਂ ਦਵਾਈਆਂ ਜਿਹੜੀਆਂ ਨੇ ਮਰੀਜ਼ਾਂ ਨੂੰ ਦਿੱਤੀਆਂ ਜਾਣ, ਕਿਉਂਕਿ ਮਰੀਜ਼ਾਂ ਦੇ ਲਈ ਸਿਵਲ ਹਸਪਤਾਲ ਜਿਹੜਾ ਹੈ, ਆਮ ਲੋਕਾਂ ਦੇ ਲਈ ਸਿਵਲ ਹਸਪਤਾਲ ਬਣਾਇਆ ਗਿਆ, ਤੇ ਜੇਕਰ ਬਾਹਰੋਂ ਹੀ ਦਵਾਈਆਂ ਲੈਣੀਆਂ ਨੇ ਤਾਂ ਫਿਰ ਸਿਵਲ ਹਸਪਤਾਲ ਦੇ ਵਿੱਚ ਡਿਸਪੈਂਸਰੀ ਹੋਣ ਦਾ ਕੀ ਮਤਲਬ ਹੁੰਦਾ ਹੈ? ਤੇ ਇਸ ਬਾਬਤ ਜਦੋਂ ਐਸਐਮਓ ਸੁਨੀਲ ਚੰਦ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕੀ ਪ੍ਰਤੀਕਿਰਿਆ ਦਿੱਤੀ ਹੈ ਆਪਣੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਤੇ ਕੁਝ ਤਸਵੀਰਾਂ ਦੇਖ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਡਾਕਟਰਸ ਦੇ ਵੱਲੋਂ ਐਮਆਰ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਦਵਾਈਆਂ ਦੇ ਉੱਤੇ। ਤੇ ਹੁਣ ਸੁਣ ਲੈਂਦੇ ਆ ਐਸਐਮਓ ਦੀ ਕੀ ਪ੍ਰਤੀਕਿਰਿਆ ਹੈ, ਕੀ ਅ, ਰਾਏ ਉਹਨਾਂ ਨੇ ਇਸ ਦੇ ਉੱਤੇ ਦਿੱਤੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਅਸੀਂ ਦੱਸ ਦਿੰਨੇ ਆ ਕਿ ਕੁਝ ਸਮੇਂ ਪਹਿਲਾਂ ਜਿਹੜੇ ਸਾਬਕਾ ਵਿਧਾਇਕ ਨੇ ਸਾਬਕਾ ਵਿਧਾਇਕ ਜਿਹੜੇ ਨੇ ਪਿਛਲੀ ਸਰਕਾਰ ਦੇ ਵੱਲੋਂ ਅਮਿਤ ਵਿਜ, ਪਠਾਨਕੋਟ ਦੇ ਵਿੱਚ ਉਹਨਾਂ ਨੇ ਇਸ ਮੁੱਦੇ ਨੂੰ ਜਿਹੜਾ ਹੈ ਉਹ ਚੁੱਕਿਆ ਸੀ ਤੇ ਕਈ ਡਾਕਟਰਸ ਜਿਹੜੇ ਨੇ ਉਹ ਸਸਪੈਂਡ ਵੀ ਕੀਤੇ ਗਏ ਸੀ, ਰਸਟੀਕੇਟ ਕੀਤੇ ਗਏ ਸੀ ਸਿਵਲ ਹਸਪਤਾਲ ਦੇ ਵਿੱਚੋਂ, ਕਿਉਂਕਿ ਇਹ ਗੈਰ ਕਾਨੂੰਨੀ ਪ੍ਰਕਿਰਿਆ ਨੂੰ ਕੋਈ ਵੀ ਜਿਹੜਾ ਹੈ ਉਹ ਅ, ਅੱਗੇ ਪ੍ਰਮੋਟ ਕਰੇਗਾ ਜਾਂ ਉਸ ਦੇ ਵਿੱਚ ਸਾਥ ਦੇਵੇਗਾ ਤੇ ਉਸ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਂਦੀ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਡਾਕਟਰ ਦੇ ਉੱਤੇ ਜਾਂ ਇਹਨਾਂ ਡਾਕਟਰਾਂ ਦੇ ਉੱਤੇ ਕੀ ਕਾਰਵਾਈ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ। ਤੇ ਇੱਕ ਵਾਰ ਸੁਣ ਲੈਂਦੇ ਆ ਐਸਐਮਓ ਸੁਨੀਲ ਚੰਦ ਦੀ ਗੱਲਬਾਤ, ਉਹਨਾਂ ਨੇ ਕੀ ਪ੍ਰਤੀਕਿਰਿਆ ਦਿੱਤੀ ਹੈ। ਤੇ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਇਹਨਾਂ ਡਾਕਟਰਸ ਦੇ ਉੱਤੇ ਹੋਣੀ ਚਾਹੀਦੀ ਹੈ ਤੇ ਪ੍ਰਸ਼ਾਸਨ ਨੂੰ ਕੀ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ।
ਅ, ਸਾਡੇ ਸਿਵਲ ਹਸਪੀਟਲ ਦੀ ਓਪੀਡੀ ਅਤੇ ਇਨਡੋਰ ਵਿੱਚ ਲਗਭਗ ਕੋਈ ਢਾਈ ਸੌ ਕਿਸਮ ਦੀ ਈਡੀਐਲ ਜਿਹੜੀ ਮੈਡੀਸਨ ਹੈਗੀ ਹੈ ਅਵੇਲੇਬਲ ਹੈਗੀ ਹੈ ਤੇ ਇੱਕ ਸੌ ਤੀਹ ਕਿਸਮ ਦੀ ਨਾਨ ਈਡੀਐਲ ਮੈਡੀਸਨ ਜਿਹੜੀ ਅਵੇਲੇਬਲ ਹੈਗੀ ਹੈ। ਅ, ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤ ਹੈਗੀ ਹੈ ਕਿ ਸਾਰੇ ਡਾਕਟਰਸ ਜਿਹੜੇ ਹੈਗੇ ਆ ਉਹ ਸਿਰਫ ਜਿਹੜੀ ਡਿਸਪੈਂਸਰੀ 'ਚ ਅਵੇਲੇਬਲ ਮੈਡੀਸਨ ਹੈਗੀ ਹੈ, ਸਾਡੀ ਸਟੋਰ 'ਚ ਅਵੇਲੇਬਲ ਮੈਡੀਸਨ ਹੈਗੀ ਹੈ, ਸਿਰਫ ਉਹੀ ਪ੍ਰਸਕ੍ਰਾਈਬ ਕਰਨੀ ਹੈਗੀ ਹੈ। ਜੇ ਕੋਈ ਡਾਕਟਰ ਇਸ ਤਰ੍ਹਾਂ ਕਰਦਾ ਪਾਇਆ ਜਾ ਰਿਹਾ ਹੈਗਾ ਤੇ ਮੈਂ ਅੱਜ ਇਨਕੁਆਇਰੀ ਉਹਨਾਂ ਦੀ ਕਰਵਾ ਲੈਂਦਾ ਹੈਗਾ ਤੇ ਉਹਨਾਂ ਨੂੰ ਸ- ਉਹਨਾਂ ਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਏਗੀ ਜੇ ਉਹ ਦੋਸ਼ੀ ਪਾਏ ਜਾਂਦੇ ਹੈਗੇ। ਇਸ ਤੋਂ ਇਲਾਵਾ ਮੈਂ ਇਹ ਵੀ ਉਹਨਾਂ ਨੂੰ ਕਨਵੇ ਕਰ ਦਿਆਂਗਾ, ਰਿਟਨ ਚਿੱਠੀ ਕੱਢ ਦਿਆਂਗਾ ਕਿ ਕਿਸੇ ਵੀ ਐਮਆਰ ਨੂੰ ਮਿਲਣ ਦੀ ਲੋੜ ਨਹੀਂ ਹੈਗੀ ਹੈ, ਜੋ ਮੈਡੀਸਨ ਅਵੇਲੇਬਲ ਹੈਗੀ ਹੈ ਸਿਰਫ ਉਹੀ ਮੈਡੀਸਨ ਪ੍ਰਸਕ੍ਰਾਈਬ ਕੀਤੀ ਜਾਏ।
ਉਹਨਾਂ ਨੂੰ ਖਾਸ ਹਦਾਇਤ ਕੀ ਹੈ ਜਿਹੜੇ ਐਮਆਰ ਨੇ ਜਿਹੜੇ ਐਂਟਰ ਕਰ ਰਹੇ ਨੇ?
ਮੈਂ ਆਪਣੇ ਡਾਕਟਰਸ ਨੂੰ ਜਿਹੜੀ ਹੈਗੀ ਹੈ ਉਹ ਸਖਤ ਹਦਾਇਤ ਕਰ ਦੇਣੀ ਹੈਗੀ ਹੈ ਕਿ ਜਿਹੜੀ ਜੋ ਵੀ ਮੈਡੀਸਨ ਜਿਹੜੀ ਲਿਖਣੀ ਹੈਗੀ ਹੈ, ਪ੍ਰਸਕ੍ਰਾਈਬ ਕਰਨੀ ਹੈਗੀ ਹੈ, ਉਹ ਸਿਰਫ ਅੰਦਰ ਦੀ ਡਿਸਪੈਂਸਰੀ ਜਾਂ ਅੰਦਰ ਦੇ ਸਟੋਰ ਜਿਹੜੀ ਅਵੇਲੇਬਲ ਹੈਗੀ ਹੈ ਤੇ ਉਹੀ ਪ੍ਰਸਕ੍ਰਾਈਬ ਕਰਨ, ਤੇ ਉਹਨਾਂ ਨੂੰ ਇਹ ਵੀ ਦੇ ਹਦਾਇਤ ਕਰ ਦਿੱਤੀ ਜਾਏਗੀ ਕਿ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।